ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇੱਕ ਪਿੰਡ ਦੇ ਵਿੱਚ ਹੀ ਜਿਹੜੀਆਂ ਪੰਜ ਚਿਤਾਵਾਂ ਬਲ ਰਹੀਆਂ ਨੇ, ਜਗ੍ਹਾ ਥੋੜੀ ਪੈ ਗਈ ਸ਼ਮਸ਼ਾਨ ਘਾਟ ਦੇ ਵਿੱਚ। ਏਡੀ ਜਿਹੜੀ ਹੈ ਮੰਦਭਾਗੀ ਖਬਰ ਸਵੇਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਜਿਹੜੇ ਵੱਡੀ ਗਿਣਤੀ ਵਿੱਚ ਪਿੰਡ ਦੇ ਲੋਕ, ਦੂਰੋਂ ਦੂਰ ਰਿਸ਼ਤੇਦਾਰ ਇੱਥੇ ਹਮਦਰਦੀ ਜਤਾਉਣ ਪਹੁੰਚੇ ਨੇ, ਲੇਕਿਨ ਪਰਿਵਾਰ ਦਾ ਕੋਈ ਜੀ ਹੀ ਨਹੀਂ ਬਚਿਆ। ਜ਼ਰੂਰ ਜਿਹੜੇ ਦੂਰੋਂ ਨੇੜੇ ਰਿਸ਼ਤੇਦਾਰ ਆਏ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦਾ ਜਿਹੜਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਸਵਾਲ ਵੱਡੇ ਖੜੇ ਕੀਤੇ ਜਾਂਦੇ ਪਿੰਡ ਵਾਸੀਆਂ ਵੱਲੋਂ ਕਿ ਜਿਹੜੇ ਇੱਥੋਂ ਦੇ ਐਮਐਲਏ ਨੇ, ਜਿਹੜੇ ਇੱਥੋਂ ਦੇ ਹੋਰ ਵੱਡੇ ਨੁਮਾਇੰਦੇ ਨੇ, ਉਹਨਾਂ ਵਿੱਚੋਂ ਕੋਈ ਵੀ ਬੰਦਾ ਨਹੀਂ ਪਹੁੰਚਿਆ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਵਿੱਚ ਜਿਹੜਾ ਮਾਤਮ ਦਾ ਮਾਹੌਲ ਹੈ, ਪੰਜ ਚਿਤਾਵਾਂ ਇੱਕ ਪਿੰਡ ਦੇ ਵਿੱਚ ਬਲ ਰਹੀਆਂ ਨੇ, ਸਿਵੇ ਸ਼ਮਸ਼ਾਨ ਘਾਟ ਵਿੱਚ ਜਗ੍ਹਾ ਥੋੜੀ ਪੈ ਗਈ ਹੈ। ਭਾਜੀ, ਕਿੱਦਾਂ ਦੇਖਦੇ ਹੋ ਸਾਰੀ ਘਟਨਾ ਵਾਪਰੀ ਹੈ, ਵੱਡੀ ਗਿਣਤੀ ਵਿੱਚ ਲੋਕ ਪਿੰਡਾਂ ਵਾਲੇ ਪਹੁੰਚ ਰਹੇ ਆ ਦੁੱਖ ਦਾ ਪ੍ਰਗਟਾਵਾ ਕਰਨ ਲਈ?
ਭਾਜੀ, ਦੁੱਖ ਦਾ ਪਰਿਵਾਰਾਂ ਤੇ ਸਿਰਫ ਸਾਡੇ ਰਿਸ਼ਤੇਦਾਰਾਂ ਨੂੰ ਆ ਜਾਂ ਇਸ ਪਿੰਡ ਦੇ ਜਿੰਨੇ ਵੀ ਨੁਮਾਇੰਦੇ ਆ ਜਾਂ ਸਾਡੇ ਭੈਣ ਭਰਾ ਵਾ ਉਹਨਾਂ ਨੂੰ ਆ, ਪਰ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਕਿ ਨਹੀਂ ਅੱਜ ਇਸ ਦੁੱਖ ਦੀ ਘੜੀ ਦਾ ਪਤਾ ਲੱਗਾ ਕਿ ਉਹਨਾਂ ਤੱਕ ਖਬਰਾਂ ਨਹੀਂ ਪਹੁੰਚੀਆਂ ਹੋਣਗੀਆਂ, ਕਿ ਉਹਨਾਂ ਤੱਕ ਕੋਈ ਸਵੇਰ ਦਾ ਲਾਈਵ ਚੱਲਣ ਡਿਆ ਵਾ, ਸਾਰਿਆਂ ਨੇ YouTube ਤੇ ਮੁੰਡਿਆਂ ਨੇ ਬਣਾ ਬਣਾ ਕੇ ਪਾਤੀਆਂ ਵਾ। ਕਿਸ ਮੰਤਰੀ ਨੇ ਨਾ ਵੇਖਿਆ ਹੋਊਗਾ ਵੀ ਆਹ ਪਿੰਡ 'ਚ ਵਾਕਾ ਹੋ ਗਿਆ ਵਾ।
ਤੁਹਾਡੇ ਕੋਲ ਪ੍ਰਸ਼ਾਸਨਿਕ ਕੋਈ ਵੱਡਾ ਕੋਈ ਆਮ ਵਰਕਰ ਕੋਈ ਨਹੀਂ ਪਹੁੰਚਿਆ?
ਕੋਈ ਐਮਐਲਏ ਨਹੀਂ ਆਇਆ, ਕੋਈ ਬਲਾਕ ਦਾ ਸੈਕਟਰੀ ਨਹੀਂ ਕੋਈ ਆਇਆ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਆਇਆ ਵੀ ਐਡਾ ਵੱਡਾ ਇੱਕ ਘਟਨਾ ਹੋਈ ਆ, ਗਰੀਬ ਪਰਿਵਾਰ ਦਾ ਜਿਹੜਾ ਵਾ ਘਰ ਉੱਜੜ ਗਿਆ ਵਾ, ਹੈਂ, ਉਹਨਾਂ ਦੀ ਹਮਦਰਦੀ ਵਾਸਤੇ, ਉਹਨਾਂ ਨੂੰ ਕੋਈ ਹੌਸਲਾ ਦੇਣ ਵਾਸਤੇ ਵੀ ਜਾਂ ਕੋਈ ਗੱਲ ਨਹੀਂ ਆ, ਜੇ ਤੁਹਾਡੇ ਨਾਲ ਇੰਨਾ ਵੱਡਾ ਵਾਕਾ ਹੋਇਆ ਵਾ, ਕੋਈ ਨਹੀਂ, ਸਾਡੇ ਤੁਹਾਡੇ ਨਾਲ ਖੜੇ ਆ। ਪਰ ਸਾਡਾ ਪਰਿਵਾਰ ਤੇ ਖੜਿਆ ਨਾ, ਜਾਂ ਇਹ ਪਿੰਡ ਵਾਸੀ ਸਾਡੇ ਨਾਲ ਖੜੇ ਆ। ਕੋਈ ਜਿਹੜੇ ਮੰਤਰੀਆਂ ਜਿਹੜੇ ਆਣ ਆਣ ਕੇ ਸਾਡੇ ਕੋਲ ਵੋਟਾਂ ਮੰਗਦੇ ਆ, ਅਸੀਂ ਉਹਨਾਂ ਦੇ ਸਾਰਾ ਕੁਝ ਕਰਦੇ, ਜੀ ਆਇਆਂ ਭਾਗਾ ਕਰਦੇ ਆ, ਪਰ ਅੱਜ ਉਹਨਾਂ ਨੇ ਨਹੀਂ ਕੀਤਾ ਕੁਝ।
ਇੱਥੇ ਇਹ ਲਗਾਤਾਰ ਗੱਲਾਂ ਹੁੰਦੀਆਂ ਨੇ ਕਿ ਪੱਕੇ ਜਿਹੜੇ ਘਰ ਕਰਨ ਲਈ, ਛੱਤਾਂ ਨੂੰ ਬਣਾਉਣ ਲਈ ਪੈਸੇ ਦਿੱਤੇ ਜਾ ਰਹੇ ਆ, ਤੇ ਉਹ ਫਿਰ ਕਿੱਥੇ ਜਾਂਦਾ? ਤੁਹਾਡੇ ਪਿੰਡ ਚ ਅਜੇ ਤੱਕ ਕਦੇ ਕੋਈ ਗ੍ਰਾਂਟ ਨਹੀਂ ਪਹੁੰਚੀ?
ਕੋਈ ਗ੍ਰਾਂਟ ਨਹੀਂ ਜੇ ਲੱਗੀ। ਮੈਂ ਇਹ ਨਹੀਂ ਆਂਦਾ ਵੀ ਇਕੱਲੇ ਪੰਡੋਰੀ 'ਚ ਨਹੀਂ, ਮੈਂ ਨਾ ਜਿੱਥੇ ਜਿੱਥੇ ਵੀ ਪਿੰਡਾਂ ਦੇ ਵਿੱਚ ਗਰੀਬ ਜਨਤਾ ਰਹਿ ਰਹੀ ਆ, ਉਹਨਾਂ ਦੇ ਪੱਕੇ ਮਕਾਨ ਬਣਾ ਕੇ ਸਰਕਾਰਾਂ ਦੇਵੇ। ਭਗਵੰਤ ਮਾਨ ਜੀ, ਤੁਸੀਂ ਬੜੇ ਬੜੇ ਤਗੜੇ ਵਾਅਦੇ ਕੀਤੇ ਸੀ ਕਿ ਅਸੀਂ ਗਰੀਬ ਜਨਤਾ ਦੀ ਬਾਹ ਫੜਾਂਗੇ, ਗਰੀਬ ਜਨਤਾ ਦੀ ਬਾਹ ਆਹ ਫੜਦੇ ਜੇ। ਤੁਹਾਡਾ ਕੋਈ ਮੰਤਰੀ ਨਹੀਂ ਆਇਆ, ਕੋਈ ਐਮਐਲਏ ਨੂੰ ਨਹੀਂ ਤੁਸੀਂ ਭੇਜ ਸਕਦੇ ਇੱਥੇ ਵੀ ਆਹ pind pandori ਦੇ ਵਿੱਚ ਐਡਾ ਵੱਡਾ ਵਾਕਾ ਹੈ ਤੇ ਤੁਸੀਂ ਉੱਥੇ ਪਹੁੰਚੋ। ਕੀ ਗੱਲ, ਅੱਜ ਨਹੀਂ ਉਹਨਾਂ ਕੋਲ ਟਾਈਮ ਹੈਗਾ ਇੱਥੇ ਪਹੁੰਚਣ ਦਾ? ਜੇ ਹੁਣੇ ਕਿਤੇ ਕਿਸੇ ਤਕੜੇ ਦੇ ਘਰ ਕੋਈ ਗੱਲਬਾਤ ਹੋਈ ਹੁੰਦੀ, ਕੋਈ ਵਿਆਹ ਸ਼ਾਦੀ ਹੁੰਦੀ ਕਿਸੇ ਦੇ ਘਰ, ਜਾਂ ਕੋਈ ਇਹੋ ਜਿਹੀ ਘਟਨਾ ਕਿਸੇ ਤਕੜੇ ਦੇ ਘਰ ਵਰਤੀ ਹੁੰਦੀ, ਜਾਂ ਸਮਾਂ ਭਗਵੰਤ ਮਾਨ ਨੇ ਕਹਿਣਾ ਨਹੀਂ, ਹੋਰ ਕੰਮ ਛੱਡ ਦਿਓ, ਮੈਂ ਪਹਿਲਾਂ ਵਿਧਾਨ ਸਭਾ ਤੇ ਨਹੀਂ ਜਾਣਾ, ਮੈਂ ਪਹਿਲਾਂ ਉੱਥੇ ਜਾਣਾ ਵਾ। ਤੇ ਕੀ ਗੱਲ, ਅੱਜ ਆਹ ਗਰੀਬ ਜਨਤਾ ਨਾਲ ਐਡਾ ਵੱਡਾ ਧੋਖਾ ਹੋਇਆ ਵਾ, ਪੰਜ ਜੀ ਘਰ ਦੇ ਤੁਰ ਗਏ ਆ, ਉਹਨਾਂ ਦਾ ਘਰ ਉੱਜੜ ਗਿਆ ਵਾ, ਪਿੱਛੇ ਮਾਂ ਪਿਓ, ਬੁੱਢੇ ਮਾਂ ਪਿਓ ਦਾ ਕੀ ਕਿੰਨਾ ਜੀਣਾ ਹੋਊਗਾ।
ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ ਕਿ ਕਹਿੰਦੇ ਕਿ ਪਹਿਲਾਂ ਵੀ ਹੋਰ ਪਿੰਡਾਂ ਦੇ ਵਿੱਚ ਵੀ ਲਾਗੇ ਬੰਨੇ ਛੱਤਾਂ ਕੱਚੀਆਂ ਨੇ, ਇਸ ਬਾਰੇ ਜਾਣਕਾਰੀ ਦਿੱਤੀ ਕਦੀ ਪ੍ਰਸ਼ਾਸਨ ਨੂੰ?
ਸਾਰੇ ਪਿੰਡ ਦੀਆਂ ਕੱਚੀਆਂ ਨੇ, ਜਿਹੜੀ ਕਰਨੌਲੀਆਂ ਬਣੀਆਂ 80 ਸਾਲ ਹੋ ਗਿਆ ਕਰਨੌਲੀਆਂ ਬਣੀਆਂ ਨੂੰ। ਇਹੋ ਜਿਹੇ ਘਰ ਵਿਖਾ ਸਕਦੇ ਜਿੱਥੇ ਬਜ਼ੁਰਗ ਇੱਕ ਇਕੱਲੀ ਰਹਿ ਰਹੀ ਆ, ਕਿਉਂਕਿ ਉਹਦੇ ਛੱਤ ਪਤਾ ਨਹੀਂ ਕਦੋਂ ਡਿੱਗ ਪਏ।
ਨਹੀਂ, ਇਹ ਸਾਰਾ ਪਰਿਵਾਰ ਇੱਕੋ ਕਮਰੇ 'ਚ ਸੋ ਰਿਹਾ ਸੀਗਾ, ਕਮਰਾ ਬਹੁਤ ਛੋਟਾ।
ਇੱਕ ਕਮਰੇ ਦੇ ਵਿੱਚ ਸੌ ਰਿਹਾ। ਇਹ ਗਰੀਬ ਨੇ ਪਤਾ ਕਿੱਦਾਂ ਲਿਆ? ਇਹ ਗਰੀਬ ਨੇ ਪਹਿਲੋਂ ਕਿਸ਼ਤਾਂ ਦੇ ਥਾਂ ਲਿਆ, ਫਿਰ ਮਕਾਨ ਪਾਇਆ ਆਪਣਾ। ਚਲੋ ਮਾੜਾ ਮਕਾਨ ਪੈਣ ਕਾਰਨ ਉਹਦੀ ਚਲੋ ਡੈਥ ਹੋ ਗਈ। ਜੇ ਸਰਕਾਰਾਂ ਬਾਂਹ ਫੜਦੀਆਂ, ਪਿੰਡਾਂ ਵਾਲੇ ਸਰਪੰਚ ਜੇ ਆਈ
ਚੰਗੀ ਗਰਾਂਟਾਂ ਦਿੰਦੀ ਤੇ ਲੈਂਟਰ ਪੈ ਜਾਂਦਾ।
ਆਪੇ ਨਾ ਇਹ ਮੌਤ ਹੁੰਦੀ। ਚਲੋ ਸਾਡਾ ਇਹੋ ਹੀ ਹੈ ਕਿ ਕਹਿਣ ਦਾ ਮਤਲਬ ਸਾਡਾ ਇਹੀ ਆ, ਇਹ ਡੈਥ ਹੋਣ ਵਾਲੀ ਹੋ ਗਈ ਆ, ਜੋ ਹੋਣਾ ਸੀ ਹੋ ਗਿਆ। ਹੁਣ ਅੱਗੇ ਜਿਹੜਾ ਵਾ ਨਾ, ਅੱਗੇ ਪੱਕੇ ਕਰ ਦੇਣ ਜੋ ਆਈਆਂ ਗਰੰਟਾਂ, ਉਹਨਾਂ ਦੇ ਜਿਹੜੇ ਗਰੀਬਾਂ ਦਾ ਬਣਦਾ ਹੱਕ ਉਹ ਦਿੱਤਾ ਜਾਵੇ। ਇਹ ਗੱਲ ਆ, ਸਾਡਾ ਕਹਿਣ ਦਾ ਇਹੀ ਮਤਲਬ ਆ।
ਲੇਕਿਨ ਸਵਾਲ ਵੱਡੇ ਖੜੇ ਕਰ ਚੁੱਕੇ ਨੇ, ਕਿਉਂਕਿ ਪ੍ਰਸ਼ਾਸਨ ਦੇ ਉੱਪਰ, ਇਸ ਸਰਕਾਰਾਂ ਨੂੰ ਵੀ ਘੇਰਿਆ ਗਿਆ, ਕਿਉਂਕਿ ਸਵੇਰ ਦੀ ਜਦੋਂ ਘਟਨਾ ਚੱਲ ਰਹੀ ਹੈ, ਚੈਨਲਾਂ ਦੇ ਉੱਪਰ, ਟੀਵੀ ਚੈਨਲਾਂ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਵੱਡੇ ਤੌਰ ਤੇ ਜਿਹੜੀ ਖਬਰ ਵਾਇਰਲ ਹੋ ਰਹੀ ਹੈ, ਲੇਕਿਨ ਹਜੇ ਤੱਕ ਇਹ ਕਿਹਾ ਜਾ ਰਿਹਾ ਪਿੰਡ ਵਾਸੀਆਂ ਵੱਲੋਂ ਕੋਈ ਵੀ ਜਿਹੜਾ ਵੱਡਾ ਮੰਤਰੀ, ਕੋਈ ਨੁਮਾਇੰਦਾ ਸਰਕਾਰੀ ਇੱਥੇ ਸਾਰ ਲੈਣ ਨਹੀਂ ਪਹੁੰਚਿਆ। ਸਵਾਲ ਵੱਡੇ ਖੜੇ ਹੋ ਚੁੱਕੇ ਨੇ। ਜ਼ਰੂਰ ਉਹ ਪੰਜ ਜੀ ਚੱਲ ਚੁੱਕੇ ਨੇ, ਜਿਨ੍ਹਾਂ ਵਿੱਚ ਇੱਕ ਧੀ ਮੌਜੂਦ ਹੈ, ਜਿਹੜੇ ਦੋ ਮੀਆਂ ਬੀਬੀ ਮੌਜੂਦ ਨੇ, ਦੋ ਬੱਚੇ ਮੌਜੂਦ ਨੇ, ਪੰਜ ਜੀ ਜਿਹੜੇ ਇੱਕੋ ਪਰਿਵਾਰ ਚੋਂ ਚਲੇ ਗਏ ਨੇ, ਲੇਕਿਨ ਪਿੰਡ ਵਾਸੀਆਂ ਵੱਲੋਂ ਸਵਾਲ ਜਿਹੜੇ ਲਗਾਤਾਰ ਵੱਡੇ ਖੜੇ ਕੀਤੇ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਕਿੰਨੀ ਕੁ ਸਾਰ ਇਸ ਤੋਂ ਬਾਅਦ ਵੀ ਘਟਨਾ ਤੋਂ ਜਿਹੜੀ ਲਿੱਤੀ ਜਾਂਦੀ ਹੈ ਪਰਿਵਾਰ ਦੀ, ਪਿੰਡ ਵਾਸੀਆਂ ਦੀ, ਤੇ ਜਿਹੜੇ ਨੇੜੇ ਤੇੜੇ ਹੋਰ ਜਿਹੜੇ ਘਰ ਕੱਚੇ ਨੇ ਉਹਨਾਂ ਨੂੰ ਪੱਕਾ ਕਰਨ ਦਾ ਜਿਹੜਾ ਕੰਮ ਸ਼ੁਰੂ ਕੀਤਾ ਜਾਂਦਾ ਹੈ ਜਾਂ ਨਹੀਂ।
ਇਹ ਕਿਸ ਤਰ੍ਹਾਂ ਸੇ ਵਾਪਰੀ ਕਿਰਪਾ ਲੱਗੇ ਪੰਜ ਦੀਆਂ ਡੈਥ ਹੋ ਗਈ ਪਰਿਵਾਰ ਦੀਆਂ?
ਇਹ ਸਰ ਜੀ ਸਵੇਰੇ ਤਕਰੀਬਨ 5:30 4 ਵਜੇ ਦੇ ਕਰੀਬ ਇਹਨਾਂ ਦੇ ਛੱਤ ਡਿੱਗੀ ਆ, ਠੀਕ ਹੈ ਜੀ। ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਹੀ ਨਹੀਂ ਲੱਗਾ, ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲਿਓਂ ਪਰਿਵਾਰ ਨੂੰ ਕੱਢਿਆ ਵਾ, ਠੀਕ ਹੈ ਜੀ। ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਹੀ ਸਿਟੀ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਇੱਧਰ ਲੈ ਕੇ ਆਏ ਆ। ਇਹਨਾਂ ਨੇ ਬਿਲਕੁਲ ਡੈਥ ਹੋ ਗਈ।
ਕੌਣ ਕੌਣ ਜੀ ਪਰਿਵਾਰ ਵਿੱਚ ਜਿਹਨਾਂ ਡੈਥ ਹੋਈ ਹੈ?
ਪੰਜ ਪਰਿਵਾਰ ਦੇ ਮੈਂਬਰ ਸੀ ਜੀ।
ਕੌਣ ਕੌਣ ਜੀ? ਲੜਕੀ, ਲੜਕਾ?
ਦੋ ਬੇਟੇ ਸੀ, ਇੱਕ ਬੇਟੀ ਸੀ, ਦੋਨੋਂ ਜੀ ਆ।
ਪਤਾ ਨਹੀਂ ਲੱਗਾ ਜੀ ਰਾਤ ਕਿਹੜੇ ਵੇਲੇ ਡਿੱਗੀ ਹੈਗੀ, ਅਸੀਂ ਤੇ ਦਿਨੇ ਆ ਕੇ ਵੇਖਿਆ।
ਹਾਂਜੀ, ਤੇ ਕੌਣ ਸੀ ਘਰ ਘਰ ਚ?
ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਹੀ।
ਤੁਹਾਡੇ ਭਰਾ ਸੀ, ਕੌਣ ਕੌਣ ਮੈਂਬਰ ਦੱਸੋ?
ਭਰਾ ਸੀ ਮੇਰਾ।
ਕੀ ਨਾਂ ਸੀ ਉਹਨਾਂ ਦਾ?
ਗੁਰਵਿੰਦਰ ਸਿੰਘ।
ਤੇ ਉਹਨਾਂ ਦੀ ਪਤਨੀ ਸੀ?
ਪਤਨੀ ਵੀ ਨਾਲ ਤੇ ਤਿੰਨ ਬੱਚੇ।
ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛੱਤ ਡਿੱਗੀ ਆ, ਹਾਦਸਾ ਵਾਪਰਿਆ, ਹਸਪਤਾਲ ਸਾਰੇ ਇਕੱਠੇ ਆਪਾਂ?
ਇਧਰਲੇ ਪਾਸੇ ਉਹ ਅਲੱਗ ਸਾਈਡ ਤੇ ਰਹਿੰਦੇ ਸੀਗੇ।
ਅੱਛਾ ਜੀ।
ਉਧਰਲੇ ਪਾਸਿਓਂ ਫੋਨ ਗਿਆ ਛੋਟੇ ਭਰਾ ਦੇ ਘਰ ਦੀ ਦਾ।
ਹੂੰ ਹੂੰ
17 18 18 ਸਾਲ ਦੇ ਆ।
ਅੱਛਾ ਜੀ, ਤੇ ਕਿੰਨੇ ਕਿੰਨੇ ਕਿੰਨਾ ਕਿੰਨਾ ਡੈਥ ਹੋਈ ਦੱਸੋਗੇ ਨਾਮ ਸਾਰੇ ਇਕੱਲੇ ਦੇ?
ਤਿੰਨੇ ਬੱਚੇ। ਹਾਂਜੀ।
ਕਿੰਨਾ ਕਿੰਨਾ ਡੈਥ ਹੋਈ ਬੰਦੇ ਦੀ? ਮੈਂ ਕਿ ਦਿਨ ਡੈਥ ਹੋਈ ਹੈ, ਨਾਮ ਕਿੰਨਾ ਦੇ?
ਗੁਰਵਿੰਦਰ ਸਿੰਘ।
ਹਾਂਜੀ।
ਅਮਰਜੀਤ ਕੌਰ। ਤੇ ਕੁੜੀ ਦਾ ਨਾਂ ਏਕੂ ਆ। ਵੱਡੇ ਮੁੰਡੇ ਦਾ ਨਾਂ ਗਰਲਾਲ ਆ।